ਦੂਜੀ ਵਾਰ ਜੇਬ ਕੱਟੀ ਗਈ ਕਹਾਣੀ ਦਾ ਲੇਖਕ ਨਵਤੇਜ ਸਿੰਘ ਹੈ। ਇਹ ਕਹਾਣੀ ਜਿੱਥੇ ਇੱਕ ਧਰਮਵੀਰ ਤੇ ਰਿਕਸ਼ਾ ਚਾਲਕ ਦੀ ਆਪਸੀ ਗੱਲਬਾਤ ਦੇ ਧਰਾਤਲ ਤੇ ਉਸਰੀ ਹੋਈ ਹੈ। ਇਸ ਕਹਾਣੀ ਵਿੱਚ ਬਹੁਤ ਸਾਰੀਆਂ ਵਿਰੋਧੀ ਪਰਿਸਥਿਤੀਆਂ ਦਾ ਪਤਾ ਚੱਲਦਾ ਹੈ ਕਿ ਇੱਕ ਪਾਤਰ ਦਾ ਹਾਲਾਤ ਜਿਹੜੇ ਹਨ ਉਹ ਕਿਸ ਤਰ੍ਹਾਂ ਦੇ ਆ ਔਰ ਦੂਸਰਾ ਪਾਤਰ ਜਿਹੜਾ ਹੈ ਉਹ ਕਿਹੜੀਆਂ ਸਥਿਤੀਆਂ 'ਚ ਰਹਿ ਰਿਹਾ ਹੈ। ਕਹਾਣੀ ਵਿੱਚ ਮੁੱਖ ਤੌਰ ਤੇ ਦੋ ਪਾਤਰ ਹਨ, ਇੱਕ ਰਿਕਸ਼ਾ ਚਾਲਕ ਤੇ ਦੂਸਰਾ ਹੈ ਧਰਮਵੀਰ। ਹੁਣ ਰਿਕਸ਼ਾ ਚਾਲਕ ਦੀ ਜੋ ਸਮੱਸਿਆ ਹੈ, ਉਹ ਹੇਠਲੇ ਵਰਗ ਦਾ ਪਾਤਰ ਹੈ, ਜਿਸ ਦੀ ਆਰਥਿਕ ਮੰਦਹਾਲੀ ਕਾਰਨ ਉਹ ਪਾਤਰ ਆਪਣੇ ਬੱਚੇ ਦੀ ਫੀਸ 10 ਤਰੀਕ ਤੱਕ ਵੀ ਨਹੀਂ ਤਾਰ ਸਕਿਆ, ਜਿਸ ਕਰਕੇ ਉਸਦੇ ਮਨ ਤੇ ਬੋਝ ਹੈ ਕਿ ਉਸਦੇ ਬੱਚੇ ਦਾ ਨਾਮ ਸਕੂਲ ਤੋਂ ਕੱਟਿਆ ਜਾਣਾ ਹੈ। ਦੂਸਰੇ ਪਾਸੇ ਧਰਮਵੀਰ ਇੱਕ ਅਜਿਹਾ ਪਾਤਰ ਹੈ ਜਿਹੜਾ ਕਿ ਅਮੀਰ ਵਰਗ ਦਾ ਪਾਤਰ ਹੈ ਤੇ 10 ਤਰੀਕ ਨੂੰ ਉਸਦੇ ਬੱਚੇ ਦਾ ਜਨਮ ਦਿਨ ਹੈ, ਜਿਸ ਵਾਸਤੇ ਉਹ ਰਿਕਸ਼ਾ ਚਾਲਕ ਦਾ ਰਿਕਸ਼ਾ ਕਿਰਾਏ ਤੇ ਲੈ ਕੇ ਤੇ ਬਹੁਤ ਸਾਰਾ ਸਮਾਨ ਖਰੀਦਣ ਵਾਸਤੇ ਸ਼ਹਿਰ ਦੇ ਵੱਖ-ਵੱਖ ਦੁਕਾਨਾਂ ਤੇ ਰੁਕਦਾ ਹੈ। ਕਹਾਣੀਕਾਰ ਨੇ ਦੋ ਅਲੱਗ-ਅਲੱਗ ਸੰਸਾਰਾਂ ਦੀ ਗੱਲ ਕੀਤੀ ਹੈ। ਇੱਕ ਜਨਮ ਦਿਨ ਮਨਾਉਣ ਵਾਲੇ ਪਿਤਾ ਦੇ ਮਨ ਦੇ ਜਜ਼ਬੇ ਹਨ, ਜਿਸ ਦੇ ਕੋਲ ਆਪਣੇ ਬੱਚੇ ਲਈ ਪੈਸੇ ਖਰਚਣ ਲਈ, ਉਸ ਦਾ ਅਰਮਾਨ ਪੂਰੇ ਕਰਨ ਵਾਸਤੇ, ਉਸ ਦੀ ਖੁਸ਼ੀ ਪੂਰੀ ਕਰਨ ਵਾਸਤੇ ਬਹੁਤ ਸਾਰੇ ਪੈਸੇ ਹਨ ਤੇ ਦੂਸਰਾ ਪਿਤਾ ਉਹ ਹੈ ਜਿਹੜਾ ਆਪਣੇ ਬੱਚੇ ਦੀ 10 ਤਰੀਕ ਤੱਕ ਫੀਸ ਤਾਰਨ ਦੀ ਹਾਲਤ ਵਿੱਚ ਨਹੀਂ ਹੈ ਤੇ ਉਸ ਦੀ ਮਜ਼ਦੂਰੀ ਕਰਕੇ ਉਹ ਸਾਰਾ ਆਪਣਾ ਜੀਵਨ ਬਸਰ ਕਰਦਾ ਹੈ ਤੇ ਉਸ ਦੀ ਜੇਬ ਕੱਟੀ ਜਾਣ ਨਾਲ, ਜਿਸ ਵਿੱਚ 1.5 ਰੁਪਈਆ ਉਸ ਦਾ ਸੀ, ਉਹ ਕਿਸੇ ਜੇਬ ਕਤਰੇ ਨੇ ਚੁਰਾ ਲਿਆ, ਜਿਸ ਕਰਕੇ ਉਸ ਦੀ ਸਥਿਤੀ ਹੋਰ ਜ਼ਿਆਦਾ ਮਾੜੀ ਬਣ ਜਾਂਦੀ ਹੈ ਤੇ ਆਪਣੇ ਬੱਚੇ ਦੀ ਫੀਸ ਨਾ ਤਾਰ ਸਕਣ ਦਾ ਗਮ ਉਸ ਨੂੰ ਇੰਨਾ ਜ਼ਿਆਦਾ ਹੈ ਕਿ ਉਹ ਉਸ ਧਰਮਵੀਰ ਨਾਂ ਦੇ ਪਾਤਰ ਨਾਲ ਆਪਣਾ ਦੁੱਖ ਸਾਂਝਾ ਕਰਦਾ ਹੈ। ਧਰਮਵੀਰ ਕਿਉਂਕਿ ਉਸ ਨੂੰ ਪਤਾ ਨਹੀਂ ਗਰੀਬੀ ਦੀ ਕੀ ਸਮੱਸਿਆ ਹੈ ਤੇ ਬੱਚੇ ਦੀ ਫੀਸ ਨਾ ਤਾਰਨ ਕਾਰਨ ਪਿਤਾ ਨੂੰ ਕਿੰਨਾ ਦੁੱਖ ਹੋ ਸਕਦਾ ਹੈ, ਉਹ ਉਸ ਦੀ ਸਥਿਤੀ ਨਹੀਂ ਸਮਝਦਾ। ਉਹ ਉਸ ਨਾਲ ਬਿਲਕੁਲ ਝੂਠੀ ਤੇ ਓਪਰੀ ਜਿਹੀ ਹਮਦਰਦੀ ਕਰਦਾ ਹੈ ਤੇ ਉਸ ਨੂੰ ਇਹ ਕਹਿ ਦਿੰਦਾ ਹੈ ਕਿ ਜਿਸ ਨੇ ਵੀ ਤੇਰੀ ਜੇਬ ਕੱਟੀ ਹੈ, ਉਸ ਨੂੰ ਤਾਂ ਇਸ ਦਾ ਇਵਜ਼ਾਨਾ ਭਰਨਾ ਪਏਗਾ, ਕਿਉਂਕਿ ਤੂੰ ਗਰੀਬ ਹੈ ਤੇ ਤੇਰੇ ਨਾਲ ਜਿਸ ਨੇ ਵੀ ਇਸ ਤਰ੍ਹਾਂ ਦਾ ਨੁਕਸਾਨ ਕੀਤਾ ਹੈ, ਉਹ ਆਪਣਾ ਕੀਤਾ ਭੁਗਤੇਗਾ। ਪਰ ਉਹ ਉਸ ਦੀ ਮਦਦ ਨਹੀਂ ਕਰਦਾ। ਇਹ ਸਿਰਫ ਉਸ ਦੀ ਕਹਿਣ ਨਾਲ ਹਮਦਰਦੀ ਹੈ, ਉਸ ਬੱਚੇ ਦੀ, ਉਸ ਇਨਸਾਨ ਦੀ ਮਦਦ ਨਹੀਂ ਕਰਦਾ। ਤੇ ਰਿਕਸ਼ੇ ਵਾਲੇ ਦੀ ਆਰਥਿਕ ਮੰਦਹਾਲੀ ਉਸ ਦੀ ਮਾਨਸਿਕਤਾ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ। ਤੇ ਕਹਾਣੀ ਦਾ ਦ੍ਰਿਸ਼ ਦੇ ਵਿੱਚ ਰਿਕਸ਼ਾ ਚਾਲਕ ਜਿਹੜਾ ਹੈ, ਉਹ ਪਹਿਲਾਂ ਇੱਕ ਵੱਡੀ ਸਾਰੀ ਰਾਸ਼ਨ ਦੀ ਦੁਕਾਨ ਤੇ ਰੁਕਦਾ ਹੈ ਧਰਮਵੀਰ ਦੇ ਕਹਿਣ ਤੇ, ਫਿਰ ਉਹ ਖਿਡੌਣਿਆਂ ਦੀ ਦੁਕਾਨ ਤੇ ਰੁਕਦਾ ਹੈ ਤੇ ਫਿਰ ਸਬਜ਼ੀਆਂ ਫਲ ਖਰੀਦਣ ਤੋਂ ਬਾਅਦ ਧਰਮਵੀਰ ਰਿਕਸ਼ੇ ਤੇ ਫਿਰ ਚੜ੍ਹ ਜਾਂਦਾ ਹੈ। ਤਾਂ ਇਹ ਸਾਰਾ ਕਰਦਿਆਂ ਕਰਦਿਆਂ ਜੋ ਕੁਝ ਵੀ ਧਰਮਵੀਰ ਜਦੋਂ ਖਿਡੌਣਿਆਂ ਦੀ ਦੁਕਾਨ ਤੇ ਰੁਕਦਾ ਹੈ, ਤਾਂ ਰਿਕਸ਼ਾ ਚਾਲਕ ਦੇ ਮਨ ਵਿੱਚ ਵੀ ਇੱਕ ਰੀਝ ਉੱਠਦੀ ਹੈ ਕਿ ਉਹ ਆਪਣੇ ਬੱਚੇ ਭੋਲੂ ਤੇ ਸ਼ਿੰਦੋ ਵਾਸਤੇ ਕੋਈ ਖਿਡੌਣਾ ਖਰੀਦ ਸਕਣ ਦੀ ਹੈਸੀਅਤ ਰੱਖਦਾ ਹੋਵੇ, ਪਰ ਉਸ ਕੋਲ ਅਜਿਹੀ ਵੱਡੀ ਦੁਕਾਨ ਵਿੱਚੋਂ ਖਿਡੌਣੇ ਖਰੀਦਣ ਦੀ ਹਿੰਮਤ ਨਹੀਂ, ਉਸ ਕੋਲ ਪੈਸੇ ਨਹੀਂ, ਤਾਂ ਉਹ ਫਿਰ ਆਪਣੀਆਂ ਰੀਝਾਂ ਆਪਣੇ ਮਨ 'ਚ ਦਬਾ ਲੈਂਦਾ ਹੈ।
ਤੇ ਉਸ ਤੋਂ ਬਾਅਦ ਜਦੋਂ ਧਰਮਵੀਰ ਸਬਜ਼ੀਆਂ ਖਰੀਦ ਕੇ ਆਉਂਦਾ ਹੈ ਤਾਂ ਬਹੁਤ ਰਿਕਸ਼ਾ ਭਾਰਾ ਹੋ ਜਾਂਦਾ ਹੈ, ਕਿਉਂਕਿ ਸਮਾਨ ਲੱਦਿਆ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਪਹਿਲਾਂ ਗੱਲ ਕੀਤੀ ਕਿ ਰਿਕਸ਼ਾ ਉਸਨੇ ਕਿਰਾਏ ਤੇ ਲਿਆ ਸੀ ਧਰਮਵੀਰ ਨੇ, ਔਰ 2 ਘੰਟੇ ਦੇ ਹਿਸਾਬ ਨਾਲ ਉਸਨੇ ਰਿਕਸ਼ਾ ਚਾਲਕ ਨਾਲ ਪੈਸੇ ਕੀਤੇ ਸਨ। ਪਰ ਤੇ ਇਹ ਨਹੀਂ ਸੀ ਕੀਤਾ ਕਿ ਜਦੋਂ ਸਮਾਨ ਵੱਧਦਾ ਜਾਏਗਾ ਤੇ ਪੈਸੇ ਵੀ ਵੱਧ ਜਾਣਗੇ। ਇਹ ਇੱਕ ਅਮੀਰ ਵਰਗ ਦਾ ਜਿਹੜਾ ਇੱਕ ਹੈਗਾ ਨਾ ਕਪਟ ਜਾਂ ਛਲ ਜਾਂ ਬੇਈਮਾਨੀ, ਉਸ ਦਾ ਲੇਖਕ ਨੇ ਪ੍ਰਗਟਾਵਾ ਕੀਤਾ ਹੈ। ਜਦੋਂ ਰਿਕਸ਼ਾ ਚਾਲਕ ਵਾਪਸ ਜਾ ਰਿਹਾ ਹੁੰਦਾ ਹੈ ਬਹੁਤ ਸਾਰਾ ਸਮਾਨ ਲੱਦ ਕੇ ਧਰਮਵੀਰ ਦਾ, ਤਾਂ ਫਾਟਕ ਬੰਦ ਹੋਣ ਕਰਕੇ ਤੇ ਸੜਕ ਉੱਪਰ ਸਕੂਲੀ ਬੱਚਿਆਂ ਦੀ ਭੀੜ ਹੋਣ ਕਰਕੇ, ਰਿਕਸ਼ੇ ਉੱਤੇ ਜ਼ਿਆਦਾ ਭਾਰ ਲੱਦਿਆ ਹੋਣ ਕਰਕੇ ਰਿਕਸ਼ੇ ਵਾਲਾ ਹੌਲੀ-ਹੌਲੀ ਰਿਕਸ਼ਾ ਚਲਾਉਂਦਾ ਹੈ, ਜਿਸ ਦਾ ਧਰਮਵੀਰ ਨੂੰ ਅਫਸੋਸ ਲੱਗਦਾ ਹੈ। ਤੇ ਤੈਅ ਕੀਤੇ 2 ਘੰਟਿਆਂ ਤੋਂ 15 ਮਿੰਟ ਉੱਤੇ ਹੋ ਜਾਣ ਕਾਰਨ ਰਿਕਸ਼ਾ ਚਾਲਕ ਦੇ ਤਾਂ ਉਹਨੂੰ ਨਹੀਂ ਪਤਾ, ਕਿਉਂਕਿ ਉਹਦੇ ਕੋਲ ਘੜੀ ਨਹੀਂ ਹੈਗੀ, ਪਰ ਧਰਮਵੀਰ ਕੋਲ ਘੜੀ ਹੈ। ਬਾਰ-ਬਾਰ ਘੜੀ ਦੇਖ ਕੇ ਚਿੰਤਤ ਹੋ ਜਾਂਦਾ ਕਿ ਉਸਨੇ ਤਾਂ 2 ਘੰਟਿਆਂ ਦੇ ਪੈਸੇ ਕੀਤੇ ਸੀ, ਇਹ ਤਾਂ 15 ਮਿੰਟ ਉੱਪਰ ਹੋ ਗਏ। ਤੇ ਉਹ 15 ਮਿੰਟ ਉੱਪਰ ਦੇ ਪੈਸੇ ਨਹੀਂ ਦੇਣਾ ਚਾਹੁੰਦਾ। ਉਹ ਦੇਖੋ, ਅਸੀਂ ਦੇਖ ਸਕਦੇ ਹਾਂ ਅਮੀਰ ਪਾਤਰ ਦੀ ਇੱਕ ਭਾਵਨਾ ਜਾਂ ਕਹਿ ਲਓ ਕਿ ਉਸਦਾ ਇੱਕ ਲਾਲਚ ਕਿ ਉਹ ਆਪਣੇ ਬੱਚੇ ਦੇ ਜਨਮ ਦਿਨ ਦੇ ਤਾਂ ਸੈਂਕੜੇ ਪੈਸੇ ਰੁਪਈਏ ਖਰਚ ਰਿਹਾ ਹੈ, ਹਜ਼ਾਰਾਂ ਰੁਪਈਏ ਖਰਚ ਰਿਹਾ ਹੈ, ਪਰ ਇੱਕ ਗਰੀਬ ਵਿਅਕਤੀ ਦੇ 15 ਮਿੰਟ ਉੱਤੇ ਹੋ ਜਾਣ ਦਾ ਉਸਨੂੰ ਨੁਕਸਾਨ ਲੱਗ ਰਿਹਾ ਹੈ, ਜਦੋਂ ਕਿ 15 ਮਿੰਟ ਵੀ ਜਿਹੜੇ ਹੋਏ ਸਨ ਉਹ ਉਸਦੇ ਆਪਣੇ ਕਰਕੇ ਹੋਇਆ, ਕਿਉਂਕਿ ਉਸਦਾ ਸਮਾਨ ਜ਼ਿਆਦਾ ਹੋਣ ਕਰਕੇ ਰਿਕਸ਼ਾ ਹੌਲੀ ਚੱਲ ਰਿਹਾ ਸੀ ਜਾਂ ਉਹ ਦੋ ਤਿੰਨ ਜਗ੍ਹਾ ਤੇ ਰੁਕਿਆ ਵੀ ਸੀ, ਜਿਸ ਕਰਕੇ ਸਮਾਂ ਵੱਧ ਲੱਗ ਗਿਆ। ਤਾਂ ਹੁਣ ਕਹਾਣੀ ਦੇ ਵਿੱਚ ਇੱਕ ਹੋਰ ਉਸਦਾ ਛਲ ਕਪਟ ਅਮੀਰ ਵਿਅਕਤੀ ਦਾ ਆਪਾਂ ਦੇਖਦੇ ਹਾਂ ਕਿ ਘਰ ਪਹੁੰਚਣ ਤੋਂ ਥੋੜ੍ਹਾ ਸਮਾਂ ਪਹਿਲਾਂ ਧਰਮਵੀਰ ਨੇ ਆਪਣੀ ਘੜੀ 20 ਮਿੰਟ ਪਿੱਛੇ ਕਰ ਲਈ ਤੇ ਇਹ ਇੱਕ ਉਹਦਾ ਇੱਕ ਅਜਿਹੀ ਉਹਨੇ ਬੇਈਮਾਨੀ ਕੀਤੀ ਜਿਹੜੀ ਸ਼ਾਇਦ ਗਰੀਬ ਵਰਗ ਦੀ ਕਲਪਨਾ ਵਿੱਚ ਵੀ ਨਹੀਂ ਆ ਸਕਦੀ ਕਿ ਉਸ ਨਾਲ ਇਸ ਤਰ੍ਹਾਂ ਦਾ ਧੋਖਾ ਜਿਹੜਾ ਹੋਇਆ। ਪਹਿਲੀ ਵਾਰ ਜਦੋਂ ਉਸਦੀ ਜੇਬ ਕੱਟੀ ਗਈ, ਉਸ ਦਾ ਤਾਂ ਉਸਨੂੰ ਅਹਿਸਾਸ ਹੈ, ਉਸਨੂੰ ਪਤਾ ਆ ਕਿ ਇੱਕ ਜੇਬ ਕਤਰੇ ਨੇ ਉਸਦੀ ਜੇਬ ਕੱਟ ਲਈ, ਪਰ ਦੂਜੀ ਵਾਰ ਇੱਕ ਅਮੀਰ ਆਦਮੀ ਵੱਲੋਂ ਘੜੀ ਪਿੱਛੇ ਕਰਕੇ ਉਸਦੇ ਪੈਸੇ ਘੱਟ ਦਿੱਤੇ ਜਾਣਾ ਵੀ ਜੇਬ ਕੱਟਣ ਦੇ ਸਮਾਨ ਹੈ, ਜਿਸ ਨੂੰ ਲੇਖਕ ਨੇ ਦੂਜੀ ਵਾਰ ਜੇਬ ਕੱਟੀ ਗਈ ਸਿਰਲੇਖ ਦੇ ਅਧੀਨ ਵਿਚਾਰਿਆ ਹੈ। ਧਰਮਵੀਰ ਰਿਕਸ਼ੇ ਵਾਲੇ ਨੂੰ ਆਪਣੀ ਘੜੀ ਵਿਖਾਉਂਦਾ ਆਪਣੇ ਆਪ ਨੂੰ ਇਮਾਨਦਾਰ ਦੱਸਦਾ ਹੈ। ਉਸਦੇ ਧੋਖੇ ਅਤੇ ਬੇਈਮਾਨੀ ਤੋਂ ਅਣਜਾਣ ਰਿਕਸ਼ੇ ਵਾਲਾ ਕਹਿੰਦਾ ਹੈ, "ਲਓ ਬਾਊ ਜੀ, ਘੜੀ ਕਿਉਂ ਵਿਖਾਉਂਦੇ ਹੋ? ਤੁਸੀਂ ਮੇਰਾ ਹੱਕ ਥੋੜ੍ਹਾ ਮਾਰ ਲੈਣਾ ਹੈ।" ਤਾਂ ਇਹ ਇੱਕ ਵਿਅੰਗ ਹੈ ਜੋ ਲੇਖਕ ਨੇ ਕੀਤਾ, ਜੋ ਰਿਕਸ਼ੇ ਵਾਲੇ ਦਾ ਦੁਖਾਂਤ ਹੈ ਕਿ ਪਹਿਲੀ ਵਾਰ ਜੇਬ ਕੱਟੀ ਗਈ ਦਾ ਅਹਿਸਾਸ ਹੈ, ਪਰ ਦੂਸਰੀ ਵਾਰ ਧਰਮਵੀਰ ਵੱਲੋਂ ਘੱਟ ਪੈਸੇ ਦੇ ਕੇ ਜੇਬ ਕੱਟੇ ਜਾਣ ਦੀ ਉਸਨੂੰ ਕੋਈ ਸੋਝੀ ਨਹੀਂ। ਤੇ ਲੇਖਕ ਇਹੀ ਵਿਅੰਗ ਰਾਹੀਂ ਸਮੁੱਚੀ ਕਹਾਣੀ ਦੀ ਬੁਨਿਆਦ ਉਸਾਰਦਾ ਹੈ ਤੇ ਉਹ ਦੱਸਦਾ ਹੈ ਕਿ ਸਾਡੇ ਸਮਾਜ ਵਿੱਚ ਗਰੀਬ ਵਰਗ ਨਾਲ ਹੁੰਦਾ ਸ਼ੋਸ਼ਣ ਜਿਹੜਾ ਹੈ, ਇੱਕ ਦਿਸਦਾ ਤੇ ਇੱਕ ਅਣਦਿਸਦਾ ਹੈ। ਦਿਸਦੇ ਸ਼ੋਸ਼ਣ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਦਿਹਾੜੀਦਾਰ ਨੂੰ ਘੱਟ ਦਿਹਾੜੀ ਮਿਲਣਾ ਜਾਂ ਹੋਰ ਤਰ੍ਹਾਂ ਦੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹਨ, ਪਰ ਅਣਦਿਸਦੇ ਵਿੱਚ ਹੈ ਕਿ ਅਸੀਂ ਉਸ ਨੂੰ ਝੂਠੀ ਹਮਦਰਦੀ ਕਰਕੇ ਅਸੀਂ ਉਸ ਗਰੀਬ ਦੀ ਲੁੱਟ ਕਰਦੇ ਹਾਂ। ਤਾਂ ਕਹਾਣੀਕਾਰ, ਕਿਉਂਕਿ ਪ੍ਰਗਤੀਵਾਦੀ ਕਹਾਣੀਕਾਰ ਹੈ, ਅਗਾਂਹਵਧੂ ਕਹਾਣੀਕਾਰ ਹੈ, ਤਾਂ ਉਸਨੇ ਸਮਾਜ ਵਿਚਲੇ ਦੋ ਧੜਿਆਂ ਦੀ ਆਪਸੀ ਜੋ ਇੱਕ ਆਰਥਿਕ ਨਾ ਬਰਾਬਰੀ ਹੈ, ਉਸ ਨੂੰ ਇਸ ਕਹਾਣੀ 'ਚ ਪੇਸ਼ ਕਰਦਿਆਂ ਦੋ ਵੱਖ-ਵੱਖ ਪਿਤਾ ਜਿਹੜੇ ਹਨ, ਇੱਕ ਅਮੀਰ ਵਰਗ ਦਾ ਪਿਤਾ ਤੇ ਇੱਕ ਗਰੀਬ ਵਰਗ ਦਾ, ਉਹਨਾਂ ਦੇ ਵੱਖਰੇ-ਵੱਖਰੇ ਇੱਕ ਸਮਾਜ ਦੀ, ਸੰਸਾਰ ਦੀ ਕਲਪਨਾ ਦੱਸੀ ਹੈ। ਤਾਂ ਇਸ ਤਰ੍ਹਾਂ ਸਮੁੱਚੇ ਤੌਰ ਤੇ ਕਹਾਣੀ ਬਹੁਤ ਹੀ ਪ੍ਰਭਾਵਸ਼ਾਲੀ ਹੈ, ਜੋ ਪਾਠਕਾਂ ਦੀ ਗਰੀਬ ਵਰਗ ਨਾਲ ਜੋ ਹਮਦਰਦੀ ਹੈ, ਉਸ ਨੂੰ ਦੱਸਦੀ ਹੈ। ਲੇਖਕ ਅਨੁਸਾਰ ਸਮਾਜ ਵਿੱਚ ਵਿਚਰਨ ਵਾਲੇ ਧਰਮਵੀਰ ਵਰਗੇ ਅਨੇਕਾਂ ਜੇਬ ਕਤਰੇ ਹਨ, ਜਿਹੜੇ ਕਿਰਤੀ ਕਾਮਿਆਂ ਦਾ ਹੱਕ ਮਾਰ ਲੈਂਦੇ ਹਨ। ਧਰਮਵੀਰ ਵਰਗੇ ਅਜਿਹੇ ਦੰਭੀ ਅਤੇ ਕਪਟੀ ਲੋਕਾਂ ਦੇ ਚਰਿੱਤਰ ਨੂੰ ਲੇਖਕ ਇਸ ਕਹਾਣੀ ਵਿੱਚ ਬਾਖੂਬੀ ਪੇਸ਼ ਕਰਦਾ ਹੈ। ਇਹ ਕਹਾਣੀ ਸਾਡੇ ਸਮਾਜ ਵਿੱਚ ਸਰਮਾਏਦਾਰਾਂ ਹੱਥੋਂ ਹੁੰਦੀ ਕਿਰਤੀਆਂ ਦੀ ਲੁੱਟ ਦਾ ਵਿਅੰਗਮਈ ਪ੍ਰਗਟਾਵਾ ਕਰਨ ਵਿੱਚ ਸਮੁੱਚੇ ਤੌਰ ਤੇ ਸਫਲ ਕਹਾਣੀ ਹੈ। ਤੇ ਕਹਾਣੀਕਾਰ ਨੇ ਧਰਮਵੀਰ ਦਾ ਨਾਂ ਵੀ ਬੜੇ ਵਿਅੰਗ ਨਾਲ ਰੱਖਿਆ ਹੈ ਕਿ ਕਹਿਣ ਨੂੰ ਤਾਂ ਨਾਂ ਉਸਦਾ ਧਰਮਵੀਰ ਹੈ, ਬੜਾ ਹੱਕ ਸੱਚ ਦਾ ਪੱਕਾ, ਪਰ ਉਹ ਉਸ ਤੇ ਪੱਕਾ ਨਹੀਂ ਰਹਿੰਦਾ। ਉਹ ਇੱਕ ਗਰੀਬ ਵਿਅਕਤੀ ਦੇ ਸ਼ੋਸ਼ਣ ਕਰਨ ਤੋਂ ਬਾਜ਼ ਨਹੀਂ ਆਉਂਦਾ ਤੇ ਆਪਣੀ ਘੜੀ 2 ਘੰਟੇ 15 ਮਿੰਟ ਦੇ ਬਜਾਏ ਉਸ ਨੂੰ 2 ਘੰਟੇ ਤੱਕ ਰੱਖ ਕੇ 15-20 ਮਿੰਟ ਪਿੱਛੇ ਕਰਕੇ ਉਹ ਆਪਣੇ ਇੱਕ ਅਜੀਬ ਤਰ੍ਹਾਂ ਦੇ ਕਿਰਦਾਰ ਦਾ ਪ੍ਰਗਟਾਵਾ ਕਰਦਾ ਹੈ, ਜਿੱਥੇ ਉਸ ਨੂੰ ਰਿਕਸ਼ੇ ਵਾਲੇ ਗਰੀਬ ਵਿਅਕਤੀ ਨਾਲ ਕਿਤੇ ਕੋਈ ਹਮਦਰਦੀ ਦਾ ਸੋਮਾ ਨਹੀਂ ਹੈ ਉਹਦੇ ਮਨ ਦੇ ਵਿੱਚ, ਤੇ ਉਹ ਕੇਵਲ ਇੱਕ ਅਖੌਤੀ ਜਿਹੜੀ ਹਮਦਰਦੀ ਆ ਉਹੀ ਜ਼ਾਹਰ ਕਰਦਾ ਹੈ, ਜੋ ਪਾਠਕਾਂ ਨੂੰ ਉਸ ਦੇ ਕਿਰਦਾਰ ਬਾਰੇ ਵੀ ਜਾਣਕਾਰੀ ਦਿੰਦੀ।